ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, trolley ਵਿਕਾਊ ਆ, ਸਾਈਜ਼ ਆ ਸੋਲਾਂ ਬਾਈ ਸੱਤ ਫੁੱਟ ਦਾ, ਡਬਲ ਢੇਰੀ ਆ, ਸੇਲ ਦਾ ਲੋਹਾ ਲੱਗਾ ਆ, ਚਾਦਰ ਆ ਟਾਟਾ ਦੀ, ਬਹੁਤ ਵਧੀਆ ਆ। ਤਿੰਨ ਫੁੱਟ ਦਾ ਬੈੱਡ ਲੱਗਾ ਆ, ਪੱਚੀ ਪੱਚੀ ਟਨ ਦੇ ਦੋ ਜੈਕ ਲੱਗੇ ਆ, ਲੈਫਟ ਵਾਲੀ ਆ। ਡਿਮਾਂਡ ਆ ਵੀਰ ਦੀ ਦੋ ਲੱਖ ਨੱਬੇ ਹਜ਼ਾਰ, ਏਰੀਆ ਆ ਅੰਮ੍ਰਿਤਸਰ ਸਾਹਿਬ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ ਬਾਹਠ ਤਿੰਨ ਚੁਰਾਨਵੇਂ ਉਣੱਤੀ ਚਾਰ ਬਾਰਾਂ, ਬਾਹਠ ਤਿੰਨ ਚੁਰਾਨਵੇਂ ਉਣੱਤੀ ਚਾਰ ਬਾਰਾਂ।